ਲੋ ਜੀ, ਸਾਡਾ ਹੁਣ ਸੱਤਰ ਕਿਲੋਮੀਟਰ ਸਫ਼ਰ ਰਹਿ ਗਿਆ ਕਿਸ਼ਨਗੰਜ। ਉਹ ਦੇਖੋ ਜੀ, ਹੁਣ ਆ ਗਿਆ ਯਾਰ। ਉਹ ਸੱਤਰ ਕਿਲੋਮੀਟਰ ਹੈਗਾ ਬਸ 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 ਸੱਤਰ ਕਿਲੋਮੀਟਰ, ਸੱਤਰ ਕਿਲੋਮੀਟਰ ਪੂਰਾ ਹੈ।
ਉਹ ਵੀ ਕਹਿੰਦੇ ਸੱਤਰ ਕਿਲੋਮੀਟਰ।
ਲਿਖਿਆ ਲਿਖਿਆ ਤਾਂ ਬੋਰਡ ਪਰ।
ਇਹ ਇਦਾਂ ਹੀ ਹੈ ਮਾਮਾ ਤੇਰਾ ਇਹ।
ਆ ਦੇਖੋ, ਦੇਖੋ ਜੀ, ਸਵੇਰ ਦੇ ਚੱਲੇ ਹੋਏ ਦੋ ਵਜੇ ਦੇ, ਬਹੁਤ ਟਾਈਮ ਹੋ ਗਿਆ ਜੀ, ਥੱਕ ਗਏ ਹੁਣ ਤਾਂ। ਹੁਣ ਡਰਾਈਵਰ ਸਾਹਿਬ ਦੂਜੇ ਬਦਲ ਗਏ ਆ, ਦੇਖੋ ਪਹਿਲਾਂ ਡਰਾਈਵਰ ਸਾਹਿਬ ਆ ਗਏ, ਲੱਗੇ ਗੱਡੀ ਚਲਾਉਣ ਆਪਣੀ ਡਿਊਟੀ ਪਰ। ਇਹ ਬਾਬਾ ਜੀ ਪੱਕੇ ਆ, ਦੇਖ ਲਓ, ਪਿੱਛੇ ਨਹੀਂ ਜਾਂਦੇ, ਇੱਥੇ ਹੀ ਬੈਠੇ, ਡਰਦੇ ਪਤਾ ਨਹੀਂ ਕਾਹਦੀ ਕਿਹੜੀ ਗੱਲ ਤੇ ਆ। ਇਹਦੀ ਕਿਆ ਗੱਲ ਮਨ ਚ ਚੱਲ ਇਹਨਾਂ ਦਾ। ਪੱਧਰਾ ਪਿਆ ਇਲਾਕਾ, ਪਾਣੀ ਦੀ ਮਾਰ ਹੇਠ ਇਲਾਕਾ ਸਾਰਾ ਇਹ, ਸਾਰਾ ਇਲਾਕਾ ਪਾਣੀ ਦੀ ਮਾਰ ਹੇਠ ਹੈ ਇਹ। ਆਹ ਕਿੰਨਾ ਪਾਣੀ ਖੜਾ ਹਾਲ। ਆਹ ਕਿਆ ਬਰਸਾਤ ਦੇ ਸਾਉਣ ਦੇ ਮਹੀਨੇ ਬਹੁਤ ਪਾਣੀ ਭਰ ਜਾਂਦਾ ਉਰੇ। ਇਹ ਤਾਂ ਹੁਣੀ ਪਾਣੀ ਬਹੁਤ ਖੜਾ। ਆਹ ਦੇਖ ਕਿੰਨਾ ਪਾਣੀ ਖੜਾ,
ਇੱਧਰ ਦਿਖਾਓ ਨਾ।
ਪਾਣੀ ਖੜਾ ਦੇਖੋ, ਬਹੁਤ ਪਾਣੀ ਖੜਾ ਦੇਖੋ। ਗੱਡੀ ਲਾਈਨ ਲੱਗੀ ਹੋਈ ਹੈ। ਥ੍ਰੀ ਵੀਲਰ ਬਹੁਤ ਚੱਲਦੀ ਹੈ ਇੱਧਰ ਨੂੰ। ਆਹ ਦਰਖਤ ਬਹੁਤ ਹੈ। ਉਹ ਮਸਜਿਦ। ਬੱਕਰੇ ਬੱਕਰੀ ਦੇਖ, ਛੋਟੇ ਛੋਟੇ ਬੱਕਰੀਆਂ, ਛੋਟੇ ਛੋਟੇ ਕਰਦੀਆਂ ਬੱਕਰੀਆਂ।
ਪਿਆਰੀ ਤਾਂ ਸਾਲੇ ਠੀਕ ਠਾਕ ਹੈ, ਲੰਮੇ ਲੰਘੇ ਆ।
ਹੂੰ
ਉਹ ਵੀ ਬੈਠੇ ਪਏ।
ਬਿਹਾਰ ਦੇ ਪਿੰਡ ਦੇਖੋ, ਬਿਹਾਰ ਦਾ ਪਿੰਡ ਮੇਰੇ ਲਾਏ ਕੁਰਾਲੀ ਦਾ ਆਹ ਜੀ ਬਿਹਾਰ।
ਨਾਲੇ ਤੀਵੀਂ ਉੱਠੀ ਉੱਪਰ ਤੇ ਲੱਗੇ ਪਕੌੜੇ ਲੱਗੇ।
ਹਾਂ, ਆਹ ਘਰ ਹੈ ਬਿਹਾਰ, ਆਹ ਦੇਖੋ ਜੀ, ਡੰਗਰ ਵਾਲਾ ਇਹਨਾਂ ਦਾ। ਬਸ ਇਹ ਬਿਹਾਰ ਦੇ ਘਰ, ਛੋਟੇ ਛੋਟੇ ਘਰ ਹੈ। ਆਹ ਦੇਖੋ ਸਾਰਾ ਉਹਨਾਂ
ਆਪਣੀ ਸਾਈਡ ਨੂੰ ਰੱਖ।
ਆਹ ਦੇਖੋ ਘਰ ਕਿੰਨਾ ਪਸੀਨਾ ਪਿਆ ਘਰ ਦਾ। ਛੋਟੇ ਛੋਟੇ ਘਰ ਹੈ, ਜਿਵੇਂ ਛੋਟੇ ਛੋਟੇ ਘਰ ਹੈ ਦੇਖੋ।
ਇੱਕ ਬਿਹਾਰੀ ਬੋਲਦਾ, ਇੱਕ ਬਿਹਾਰੀ।
ਬਹੁਤ ਗੇੜ ਪੈ ਗਿਆ ਜੀ, ਬਹੁਤ ਗੇੜ ਪੈ ਗਿਆ, ਘੁੰਮਣਾ ਪੈ ਗਿਆ ਦਸ ਲੱਖ ਦਸ ਬਾਰਾਂ ਕਿਲੋਮੀਟਰ ਸਾਨੂੰ। ਬੜਾ ਔਖਾ ਕੰਮ ਹੈ।
ਹਾਂ,
ਜਿਹੜੇ ਗੱਡੀ ਮੋੜੀ ਦੀ ਉਰੇ।
ਹਾਂ
ਇੱਥੇ ਖੱਬੇ ਲੈ ਲੈ।
ਹਾਂ ਹਾਂ ਵੀ ਅੱਛਾ, ਲੈਫਟ ਸਾਈਡ ਮੁੜਨਾ।
ਹਾਂ
ਹਾਂਜੀ ਹਾਂ, ਲੈਫਟ ਸਾਈਡ ਮੁੜ ਜਾਓ ਹੁਣ।
ਇੱਥੇ ਹੀ ਹੈ ਨਹੀਂ।
ਹਾਂਜੀ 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 ਹਾਂਜੀ।
ਹਾਂਜੀ ਹਾਂ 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 ਹਾਂ, ਇੱਧਰ ਇੱਧਰ ਹੀ ਮੁੜਨਾ ਜੀ ਹੁਣ। ਕਿੰਨੇ ਕਿਲੋਮੀਟਰ ਬਾਬਾ ਜੀ?
ਹੂੰ
ਕਿੰਨੇ ਕਿਲੋਮੀਟਰ ਦੱਸਿਆ ਵਾ?
ਸਾਢੇ ਤਿੰਨ ਕਿਲੋਮੀਟਰ ਹੈ।
ਸਾਢੇ ਤਿੰਨ ਕਿਲੋਮੀਟਰ।
ਤੂੰ ਪਾ ਲਿਆ ਵਾ।
ਨਹੀਂ ਪਾਇਆ ਮੈਂ ਤਾਂ, ਮੁੜ ਗਿਆ ਜੀ ਹੁਣ।
ਤੇ ਵੀਰ ਜੀ ਨੇ ਕਿਤੇ ਸਾਡੇ ਨਾਲ ਗੁੱਸਾ ਹੋ ਜਾਵੇ ਵੀ ਤੁਸੀਂ ਗਲਤ ਮਾਰ ਲਈ ਗੱਡੀ।
ਨਹੀਂ ਨਹੀਂ, ਹੋਈ ਯਾਰ, ਹੁਣ ਕਿਆ ਕਰਨਾ, ਪੁੱਛਿਆ ਤਾਂ ਪੁੱਛ ਤਾਂ ਲਿਆ, ਪੁੱਛ ਤਾਂ ਲਿਆ।
ਹੈਂ,
ਚਲੋ ਜੀ ਚਲੋ ਹੁਣ। ਟ੍ਰੈਫਿਕ ਹੀ ਬਹੁਤ ਹੈ, ਰੋਡ ਛੋਟਾ ਹੈ, ਗੈਂ ਫਿਰ ਜਾਂਦਾ ਦੱਸ ਵੀ ਰੋਡ ਤੰਗ ਹੈ, ਟ੍ਰੈਫਿਕ ਜ਼ਿਆਦਾ ਹੈ। ਲੋ ਜੀ, ਅਸੀਂ ਕਿਸ਼ਨਗੰਜ ਚੌਂਕ ਪਹੁੰਚ ਗਏ। ਬਸ ਗੁਰਦੁਆਰਾ ਸਾਹਿਬ ਰਹਿ ਗਏ, ਗੁਰਦੁਆਰਾ ਸਾਹਿਬ ਜਾਣਾ ਅਸੀਂ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਯਾਤਰਾ ਰਹੀ ਸਾਡੀ।
ਵੀਰ ਜੀ ਨੂੰ ਗੁੱਸਾ ਆ ਗਿਆ, ਵੀਰ ਜੀ ਨੂੰ ਗੁੱਸਾ ਆ ਗਿਆ, ਉਹਦੇ ਕਹਿਣੇ ਤੇ ਗੱਡੀ ਪਿੱਛੇ ਨਹੀਂ ਮੁੜੀ।
ਹੈਂ ਹਾਂ, ਸਾਡੇ ਕੇਵਲ ਵੀ ਗੁੱਸਾ ਕਰਕੇ ਉਹ ਨੈੱਟ ਤੇ ਸਾਨੂੰ ਕਹਿੰਦੇ ਇੱਧਰ ਮੁੜ ਜਾਓ, ਅਸੀਂ ਮੁੜੇ ਨਹੀਂ ਹੈ।
ਹੈਂ,
ਨੈੱਟ ਗਲਤ ਰਸਤਾ ਦੱਸਦਾ ਸੀ, ਸ਼ਾਰਟਕੱਟ, ਰੋਡ ਤੰਗ ਸੀ ਜ਼ਿਆਦਾ ਉਹ। ਤਾਂ ਹੁਣ ਵੀਰ ਜੀ ਨੇ ਪੁੱਛਿਆ ਵੀ ਦੱਸ ਦਿਓ ਕਿੱਥਾ ਰਸਤਾ ਕਿਹੜਾ ਮੁੜਾਂਗਾ, ਮੈਨੂੰ ਆਪ ਆਪੇ ਪਤਾ ਕਰੋ। ਗੁੱਸਾ ਹੋ ਗਿਆ ਸਾਡੇ ਨਾਲ ਕੇਵਲ ਵੀਰ ਜੀ ਬਹੁਤ ਜ਼ਿਆਦਾ। ਬਹੁਤ ਵਧੀਆ ਰਸਤਾ ਜੀ ਹੁਣ ਬਸ ਗੁਰਦੁਆਰਾ ਸਾਹਿਬ ਜਾਣਾ ਅਸੀਂ। ਵੀ ਕਿੰਨਾ ਕਿੰਨਾ ਰਹਿ ਗਿਆ, ਕਿੰਨਾ ਦਾ ਨੈੱਟ ਕਿੰਨਾ ਦਿਖਾਉਂਦਾ?
ਸਾਢੇ ਤਿੰਨ ਕਿਲੋਮੀਟਰ ਹੈ ਜੀ, ਦੋ ਤਿੰਨ ਕਿਲੋਮੀਟਰ ਰਹਿ ਗਿਆ।
ਅੱਛਾ, ਸਾ ਤਿੰਨ ਕਿਲੋਮੀਟਰ ਦਿਖਾਈ ਨੈੱਟ 'ਤੇ, ਤਿੰਨ ਕਿਲੋਮੀਟਰ ਗੁਰਦੁਆਰਾ ਸਾਹਿਬ ਸੀਸ ਕਿਸ਼ਨਗੰਜ ਬਿਹਾਰ। ਅਸਲ 'ਚ ਇਹ ਮਾਰਕੀਟ ਹੈ, ਮਾਰਕੀਟ ਤਾਂ ਕਾ ਜਾਮ ਲੱਗਦਾ ਜ਼ਿਆਦਾ, ਦਿੱਕਤ ਆ ਰਹੀ ਹੈ। ਇਹਦਾ ਦੋ ਕਿਲੋਮੀਟਰ ਰਹਿ ਗਿਆ ਹੁਣ ਸਾਰਾ ਹੀ, ਤਾਂ ਹੀ ਦਿੱਕਤ ਆ ਰਹੀ ਸਾਨੂੰ ਜ਼ਿਆਦਾ। ਇਹ ਆਲੇ ਦੁਆਲੇ ਮਾਰਕੀਟ ਹੈ, ਛੋਟਾ ਰਸਤਾ ਹੈ, ਟ੍ਰੈਫਿਕ ਜ਼ਿਆਦਾ ਹੈ, ਭੀੜ ਭੜੱਕਾ ਜ਼ਿਆਦਾ ਹੈ। ਬਾਕੀ ਤੁਸੀਂ ਸਮ ਸਾਰੇ ਸਮਝਦਾਰ ਹੈ। ਤਾਂ ਚਲੋ ਦਸ ਮਿੰਟ ਹੋਰ ਲੱਗ ਜੂਗਾ, ਆਹੀ ਹੈ, ਹੌਲੀ ਹੌਲੀ ਚਲੇ ਜਾਣਾ ਅਸੀਂ। ਆਹ ਦੇਖੋ ਬਿਹਾਰ ਦੀ ਮਾਰਕੀਟ ਇੱਧਰ ਕਿਸ਼ਨਗੰਜ ਦੀ।
ਵੈਸੇ ਇਹ ਇਤਿਹਾਸਿਕ ਗੁਰਦੁਆਰਾ ਤਾਂ ਹੈ ਨਹੀਂ ਕੋਈ ਇਹ, ਵੈਸੇ ਸਟੇਅ ਕਰਨੀ ਆਪਾਂ ਇੱਥੇ। ਕੱਲ੍ਹ ਨੂੰ ਅਸੀਂ ਪਹੁੰਚ ਜਾਂਗੇ ਜੀ। ਹੈਂ, ਕੱਲ੍ਹ ਨੂੰ ਪਹੁੰਚ ਜਾਂਗੇ ਅਸਾਮ 'ਚ।
ਹਾਂ, ਉਹ ਅੰਮ੍ਰਿਤਸਰ ਗੁਰਦੁਆਰਾ ਅਸਾਮ।
ਹੈਂ, ਹਾਂ, ਧੂਬਰੀ ਸਾਹਿਬ ਗੁਰਦੁਆਰਾ ਅਸਾਮ 'ਚ, ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ, ਉੱਥੇ ਕੱਲ੍ਹ ਨੂੰ ਪਹੁੰਚ ਜਾਂਗੇ। ਕੱਲ੍ਹ ਨੂੰ ਸਟੇਅ ਉੱਥੇ ਹੀ ਹੋਊਗੀ ਸਾਡੀ ਪਰਮਾਤਮਾ ਦੀ ਕਿਰਪਾ ਨਾਲ। ਹੁਣ ਦੇਖੋ ਜਾਮ ਇੱਥੇ ਲੱਗ ਗਿਆ, ਬਹੁਤ ਦਿੱਕਤ ਹੈ, ਬਹੁਤ ਰਸਤਾ ਤੰਗ ਹੈ, ਗੱਡੀ ਵੱਡੀ ਹੈ, ਟ੍ਰੈਫਿਕ ਜ਼ਿਆਦਾ ਹੈ।
ਦੇਖ ਜੀ ਤੇ ਮਾੜਾ ਜਿਹਾ।
ਚੱਲ ਚੱਲ, ਇੱਧਰ ਪਈ ਆ ਜਗ੍ਹਾ ਆਉਣ ਦੀ ਥੋੜੀ।
ਆਦੇ ਵੜਦਾ ਹਲੇ
ਚੱਲ ਚੱਲ,
ਵਿੱਚ ਵੜਦਾ।
ਕਿਆ ਹੋਇਆ? ਨਿਕਲਣੇ ਨੂੰ ਹੈ ਨਹੀਂ ਜਗ੍ਹਾ।
ਉੱਧਰ ਭੈਣ ਤੋਂ ਮੂਹਰੇ ਸਾਰੇ ਖੜ ਗਏ।
ਇਹ ਅੱਗੇ ਪਿੱਛੇ ਕਰ ਲਓ ਮਾੜੀ ਮੋਟੇ।
ਚੱਲ ਚੱਲ ਚੱਲ, ਥੋੜੀ ਜਿਹੀ ਹੋਰ ਆਉਣ ਦੀ ਇੱਧਰ ਨੂੰ। ਚੱਲ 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 ਚੱਲ।
ਆ ਦੇ ਅੱਗੇ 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 ਲਿਆ।
ਇਹ ਸਾਲੇ ਬਾਂਦਰ ਜੇ ਨਾ,
ਇਹ ਡੰਗਰ ਆ ਨਾ ਸਾਲੇ, ਇਹ ਨਹੀਂ ਦੇਖਦੇ ਵੀ ਉਹਦਾ
ਇਹਨੂੰ ਕਹਿ ਮਾੜਾ ਜਿਹਾ, ਕਹਿ ਸਾਲੇ ਤੈਨੂੰ ਦਿਖ ਨਹੀਂ ਰਿਹਾ
ਉਹ ਵੀ ਮੇਰਾ ਡਰ ਗਿਆ,
ਅੱਗੇ ਆ ਕੇ ਫਸ ਫਸਾ ਕੇ ਖੜ ਜਾਂਦੇ ਆ।
ਕੁਝ ਨਹੀਂ। ਉਹ ਮੂਹਰੇ ਮੂਹਰੇ ਜਾਮ ਰਾਈਆਂ ਲੱਗ ਆਈਆਂ ਨੇ ਸਾਲੇ।
ਕੱਢ ਲਾ ਹੁਣ ਉੱਪਰ ਚੜਾ ਹੁਣ।
ਜਾ ਗਿਆ। ਉਹ ਅੱਗੇ ਲੈ ਜਾ ਗੱਡੀ ਨਿਕਲ ਗਈ, ਨਿਕਲ ਗਈ, ਸਾਰੀ ਗੱਡੀ ਲੱਗ ਲੱਗ ਨਿਕਲ, ਫਿਰ ਖੜੇ ਰਹੋ ਫਿਰ।
ਅਕਲ ਹੋਵੇ ਇਹਨਾਂ ਨੂੰ।
ਦੇਖ, ਇੱਧਰ ਮੂਹਰੇ ਛਤਰੀ ਆ।
ਉਧਰ ਉਧਰ ਉਧਰ।
ਹੁਣ ਪੁਲਿਸ ਵਾਲਾ ਬਾਈ ਆਇਆ ਤਾਂ ਜਾਮ ਖੁਲਾਇਆ ਬਾਈ ਨੇ, ਬੜਾ ਦਿੱਕਤ ਹੋ ਗਈ। ਆਏ ਮੋਟਰਸਾਈਕਲ ਵਿੱਚ ਵਾੜ ਤੇ ਟੈਂਪੂ ਜਾ ਕੇ ਰਸਤੇ ਜਾਮ ਕਰਦਾ ਕੁੜੀ ਚੋਦਾਂ ਨੇ। ਹੁਣ ਬਾਈ ਸਾਬੜੀ ਸਿੰਘ ਉਤਰੇ ਨਾਲ, ਦੋ ਸਿੰਘ ਉਤਰੇ ਇਹਨਾਂ ਗਰਮ ਖਰਾਬ ਖੜਾ ਰਹੇ ਰਸਤਾ ਕਰਕੇ, ਬੜੀ ਦਿੱਕਤ ਆ ਗਈ। ਅੱਗੇ ਚੌਂਕ ਹੈ, ਮਾੜੀ ਜਿਹੀ ਗਲਤੀ ਨਾਲ ਰਸਤਾ ਜਾਮ ਕਰ ਲਿਆ। ਮੋਟਰਸਾਈਕਲ ਦੇ ਵਿੱਚ ਵੜੀ ਜਾਂਦੇ, ਟੈਂਪੂ ਵਾਲੇ ਵਿੱਚ ਵੜੀ ਜਾਂਦੇ ਆ ਕੇ। ਹੁਣ ਵੱਡੀ ਗੱਡੀ ਵੱਡੀ ਆਪਣੇ ਕੋਲ, ਲੰਘਦੀ ਹੈ ਛੋਟੇ ਰਸਤੇ 'ਚ ਨੂੰ। ਦੱਸੋ, ਜਦ ਪੁਲਿਸ ਵਾਲਾ ਸਪੈਸ਼ਲ ਆਇਆ, ਹੁਣ ਗੱਡੀ ਰਸਤਾ ਖੁਲਾਇਆ। ਚਲ ਧੰਨਵਾਦ ਪੁਲਿਸ ਵਾਲਾ ਜਿਹੜਾ ਆ ਗਿਆ ਵਿਚਾਰਾ, ਨਾਲ ਵਾਲੇ ਨਾਲ ਵਾਲੇ ਬੰਦੇ ਰਲ ਗਏ। ਤੇ ਸਾਹਮਣੇ ਪੁਲਿਸ ਵਾਲਾ ਫਿਰਦਾ ਦੇਖੋ ਤੁਹਾਡੇ ਸਾਹਮਣੇ, ਸਾਡੀ ਸਪੈ ਸਾਡੀ ਸਪੈਸ਼ਲ ਗੱਡੀ ਖਲਾਈ ਇਹਨੇ।
ਚੱਲ ਚੱਲ ਚੱਲ,
ਇਹ ਵੀ ਜਾਮ ਲੱਗੇ ਤਾਂ ਆਇਆ ਵਿਚਾਰਾ।
ਥੋੜੀ ਜਿਹੀ ਆਪਣੀ ਸਾਈਡ ਨੂੰ ਰੱਖੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ।
ਯਾਰ ਬਾਬਾ ਸਿੱਧੇ ਲੜੀ ਜਾਂਦਾ,
ਚੱਲ ਚੱਲ ਚੱਲ
ਹੈਂ,
ਤੁਹਾਨੂੰ ਦਿਖਦਾ ਨਹੀਂ? ਕਹਿੰਦਾ ਜੇ ਗੱਡੀ ਆਉਂਦੀ ਹੈ ਡਬਲ
ਚੱਲ, ਸਿੱਧੀ ਜਾਈ ਜਾਣ।
ਕੌਣ ਕਹਿੰਦਾ, ਕੌਣ ਕਹਿੰਦਾ?
ਲਾਈਨ ਲਾਈ ਜਾਂਦਾ।
ਚੱਲ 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 ਚੱਲ
ਹਾਂ ਠੀਕ ਹੈ, ਠੀਕ ਹੋ ਗਿਆ, ਹੋ ਗਿਆ, ਰਸਤਾ ਖੁੱਲ੍ਹ ਗਿਆ, ਪਹੁੰਚ ਗਏ, ਪਹੁੰਚ ਗਏ ਬਸ। ਹੁਣ ਕਿੱਧਰ ਮੁੜਨਾ ਪਿੱਛੇ ਨੂੰ?
ਚਲ ਮੂਹਰੇ ਹੀ ਆ ਬਾਈ,
ਹੈਂ,
ਚੱਲ ਚੱਲ।
ਮਹਾਂ ਚਲ ਮੂਹਰੇ ਹੀ ਆ ਬਾਈ।
ਹਾਂ ਹਾਂ, ਦੱਸੋ ਜੀ। ਹੁਣ ਚੌਂਕ ਰਸਤਾ ਆ ਗਿਆ। ਉਹਨੂੰ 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 ਪੁੱਛ ਰਿਹਾ, ਪੁੱਛ ਰਿਹਾ ਉਹਨੂੰ ਮੈਂ, ਪੁਲਿਸ ਵਾਲਾ ਪੁੱਛ ਕੇ ਆ ਰਿਹਾ ਬਈ। ਠੀਕ ਹੈ, ਠੀਕ ਹੈ। ਹੁਣ ਹਾਂ ਹਾਂ, ਉਹ ਪੁਲਿਸ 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 ਪੁੱਛ ਪੁਲਿਸ ਪੁੱਛ ਕਰ ਰਿਹਾ, ਉਹ ਪੁਲਿਸ ਵਾਲਾ ਦੀ ਗੱਲ ਕਰ ਰਿਹਾ।
ਕਿੱਧਰ ਜਾਣਾ ਹੁਣ ਉਰੇ ਤੇ?
ਇਹ ਪੁਲਿਸ ਵਾਲੇ ਰਾਈਟ ਕਹਿਤਾ।
ਆਉਣ ਦੇ ਬਾਈ, ਆਉਣ ਦੇ।
ਹਾਂ, ਆ ਗਏ, ਆ ਗਏ। ਚੱਲੀ ਗਏ, ਚੱਲੀ ਗੱਡੀ ਲਾ ਕੇ ਰੋਡ ਤੇ ਹੋਣਾ। ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ,
ਹਾਂਜੀ,
ਇਹ ਕੱਟ ਦੋ ਪਹਿਲੇ। ਜਾ ਰਹੇ, ਜਾ ਰਹੇ। ਕੱਟ ਕਦੇ
ਸਾਈਡ ਨੂੰ ਦੱਬ ਲਾ ਬਾਈ ਮੜੀ ਜੀ।
ਥੋੜਾ ਆਗੇ ਚੱਲ ਕੇ ਬਿਲਵਾ ਚੌਂਕ ਆਏਗਾ, ਬਿਲਵਾ ਚੌਂਕ।
ਦੇਖੋ ਇਹ, ਚਲੋ ਚਲੋ ਚਲੋ। ਗੁਰਦੁਆਰਾ ਤਾਂ ਲਾ ਗਏ ਜੀ, ਇੱਥੇ ਨਾਲ ਹੀ ਹੈ ਗੁਰਦੁਆਰਾ ਸਾਹਿਬ ਤਾਂ, ਪਰ ਅੱਗੇ ਕਹਿੰਦੇ ਮਾਰਕੀਟ ਤਾਂ ਗੱਡੀ ਜਾਣੀ ਨਹੀਂ ਹੈਗੀ, ਤੁਸੀਂ ਉੱਪਰ ਨੂੰ ਘੁੰਮ ਕੇ ਆਓ। ਉਹਨਾਂ ਕਿ ਬਿਲਵਾ ਚੌਂਕ ਆ, ਉੱਥੇ ਮੋੜੋਗੇ ਗੱਡੀ, ਉੱਥੇ ਗੱਡੀ ਮੁੜੂਗੀ। ਬਹੁਤ ਦਿੱਕਤ ਆ ਰਹੀ ਹੈ ਜੀ, ਬਹੁਤ ਦਿੱਕਤ। ਟ੍ਰੈਫਿਕ ਹੀ ਬਹੁਤ ਹੈ ਜੀ, ਰਸ਼ ਬਹੁਤ ਹੈ। ਤੇ ਤੁਹਾਡੇ ਸਾਹਮਣੇ ਦੇਖੋ।
ਜਿਹੜਾ ਉੱਪਰ ਨੂੰ ਘੁੰਮ ਕੇ ਕਹਿੰਦਾ ਉੱਥੇ ਗੱਡੀ ਚਲੀ ਜਾਣੀ ਉੱਪਰ।
ਹਾਂ, ਉਧਰ ਚੱਲ ਜਾਓ।
ਹਾਂ ਹਾਂ, ਉਹ ਗੱਡੀ ਜਾਣੀ ਆ, ਮੇਨ ਰੋਡ ਹੀ ਆ।
ਉਹ ਮੇਨ ਰੋਡ ਤੇ ਹੀ ਹੈ, ਉਹ ਬਾਹਰ ਮੇਨ ਰੋਡ ਤੇ ਹੈ। ਇਹ ਇਹ ਇੱਧਰ ਨੂੰ ਅੰਦਰ ਨੂੰ ਆਏ ਨਾ, ਜਿਸ ਚੌਂਕ ਤੇ ਆਪਾਂ ਇੱਧਰ ਨੂੰ ਲੈਫਟ ਮੋੜੀ ਦੀ ਨਾ ਗੱਡੀ, ਉਹੀ ਚੌਂਕ ਤੇ ਰਾਈਟ ਹੈ।
ਹਾਂ,
ਉਹ ਰਾਈਟ ਚੌਂਕ, ਉਹੀ ਚੌਂਕ ਉੱਪਰ ਨੂੰ ਘੁੰਮ ਕੇ ਆ ਕੇ ਉਹ ਦੂਏ ਰੋਡ ਪਰ ਆ ਜਾਣਾ ਬਾਹਰ ਵਾਲੇ।
ਫਿਰ ਉਸ ਨੂੰ ਘੁਮਾ ਲਿਆਉਂਦੇ, ਫਿਰ ਉਸ ਨੂੰ ਘੁਮਾ ਲਿਆਉਂਦੇ।
ਹੈਂ, ਹਾਂ ਉਸ ਹਾਂ ਉਸੇ ਨੂੰ ਘੁਮਾ ਲੈਣਾ।
ਉੱਥੇ ਉੱਥੇ ਘੁਮਾ ਲੈਂਦੇ ਜਿੱਥੇ ਉਹ ਗੱਡੀ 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 ਮੁੜਦੀ ਇਨੋਵਾ, ਉਹੀ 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 ਹੋਣਾ ਬਾਈ।
ਚੱਲ ਚੱਲ, ਆ ਗਿਆ, ਜਾਣ ਦੇ।
ਫਿਰ ਆਗੇ ਜਾ ਕੇ ਬਿਲਵਾ ਚੌਂਕ ਆਏਗਾ, ਬਿਲਵਾ।
ਚੱਲ ਚੱਲ।
ਚਲੋ ਹੁਣ ਤੇ ਘੁੰਮਦੇ ਗੁਰਦੁਆਰਾ ਸਾਹਿਬ ਲਾ ਗਏ ਸੀ, ਪਰ ਰਸਤਾ ਤੰਗ ਹੋ ਕਰ ਰਸਤਾ ਤੰਗ ਹੋਣ ਕਰਕੇ ਸਾਨੂੰ ਉੱਪਰ ਘੁੰਮਣਾ ਪੈਣਾ ਚਾਰ ਪੰਜ ਕਿਲੋਮੀਟਰ ਜੀ। ਮਗਹਰ ਤੋਂ ਸਵਾ ਦੋ ਵਜੇ ਚੱਲੇ ਸੀ ਤੜਕੇ ਨੂੰ, ਹੁਣ ਪੁੱਜ ਗਏ ਸੱਤ ਵਜੇ ਉਰੇ ਕਿਸ਼ਨਗੰਜ ਬਿਹਾਰ 'ਚ ਪੁੱਜ ਗਏ, ਪੁੱਜ ਗਏ। ਲੋ ਜੀ, ਹੁਣ ਅਸੀਂ ਕਿਸ਼ਨਗੰਜ ਪੁੱਜ ਗਏ ਜੀ, ਗੁਰਦੁਆਰਾ ਸਾਹਿਬ। ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਸੰਗਤਾਂ, ਸਾਡੀ ਬੱਸ ਆ ਗਈ। ਬੱਸ ਆਉਣ ਦੋ ਘੰਟੇ ਲੱਗੇ ਇੱਥੇ ਕਿਸ਼ਨਗੰਜ ਕਿਸ਼ਨਗੰਜ ਘੁੰਮਦੇ ਨੂੰ ਸਾਨੂੰ, ਬਹੁਤ ਟਾਈਮ ਲੇਟ ਹੋ ਗਏ। ਉਹ ਵੀਰ ਸਾਡੇ ਤਾਂ ਵੀਰ ਜੀ ਆ ਗਏ ਜੀ, ਉਤਰ ਗਏ ਸਭ ਤੋਂ ਪਹਿਲਾਂ ਫਸਟ। ਵੀਰ ਜੀ ਆ ਗਏ ਜੀ, ਪਹੁੰਚ ਗਏ ਜੀ। ਬਹੁਤ ਦੋ ਘੰਟੇ ਖਰਾਬ ਹੋ ਗਏ ਸਾਡੇ।
ਅਸੀਂ ਕਿਸ਼ਨਗੰਜ ਪਹੁੰਚ ਗਏ ਜੀ, ਕਿਸ਼ਨਗੰਜ।
ਵੀਰ ਜੀ ਆ ਗਏ ਆ,
ਹਾਂ ਹਾਂਜੀ ਹਾਂ, ਕਿਵੇਂ ਪਹੁੰਚ ਗਏ? ਹਾਂਜੀ ਹਾਂ ਜੀ, ਪਹੁੰਚ ਗਏ ਸਾਰੇ।
ਵੀਰ ਜੀ ਆ ਗਏ ਸਾਰੇ। ਵੀਰ ਜੀ ਗੁੱਸਾ ਹੋ ਕੇ ਮੈਨੂੰ ਐਂ ਲੱਗਦਾ।
ਲੋ ਜੀ, ਸਾਡੀ ਗੱਡੀ ਨੂੰ ਟਿਕਾਣੇ ਸਿਰ ਲੱਗ ਗਈ, ਹੁਣ ਕੋਈ ਗੱਲ ਫਿਕਰ ਨਹੀਂ ਹੈਗਾ, ਹੁਣ ਅਸੀਂ ਟੈਨਸ਼ਨ ਫਰੀ ਹੋ ਗਏ। ਸਾਡੇ ਬਾਬਾ ਜੀ ਅੰਦਰ ਗੱਲਾਂ ਕਰਦੇ। ਕੁਮਾਰ ਸਿੰਘ ਜੀ ਕੈਨੇਡਾ ਤੋਂ ਆਏ ਸਪੈਸ਼ਲ ਯਾਤਰਾ ਵਾਸਤੇ।
ਬਾਈ ਨੂੰ ਪੁੱਛ ਲੈਂਦੇ ਆ, ਕਾਰ ਨਿਕਲ ਜੂ ਹਨਾ।
ਨਾ ਨਿਕਲ ਗਈ ਯਾਰ, ਤਾਂ ਨਿਕਲ ਗਈ।
ਕਹਿੰਦੇ ਠੀਕ ਆ
ਠੀਕ ਹੈ, ਠੀਕ ਹੈ, ਠੀਕ ਹੈ,
ਬਾਬਾ ਜੀ, ਕਹਿੰਦੇ ਠੀਕ ਆ, ਕਹਿੰਦੇ ਠੀਕ ਆ ਬਾਈ, ਕਹਿੰਦਾ ਇਤਨੀ ਬਹੁਤ ਆ, ਕਾਰੇ ਲੰਘਣੀ।
ਠੀਕ ਹੈ, ਠੀਕ ਹੈ। ਹਾਂ,
ਕਾਰਾਂ ਹੀ ਲੰਘਣੀ ਬੜੀ ਗੱਡੀ ਤੇ।
ਨਿਕਲ ਨਿਕਲ ਗਿਆ। ਠੀਕ ਹੈ, ਠੀਕ ਹੈ ਜੀ। ਲੋ ਜੀ, ਸੰਗਤਾਂ ਪਹੁੰਚ ਪਹੁੰਚ ਗਈ ਸੰਗਤਾਂ ਸਾਰੀਆਂ ਜੀ, ਟਾਈਮ ਆ ਗਈਆਂ ਆਪਣੀਆਂ। ਆਓ ਜੀ ਹੁਣ ਥੱਲੇ ਆ ਜਾਓ ਹੁਣ। ਆਓ ਬੀਬੀ ਜੀ, ਆਓ ਆਓ। ਪਹੁੰਚ ਗਏ ਸਹੀ ਸਹੀ ਸਲਾਮਤ। ਬੜਾ ਔਖਾ ਲਿਆਂਦਾ ਤੁਹਾਨੂੰ ਇੱਥੇ, ਬੜਾ ਔਖਾ, ਬਹੁਤ ਜ਼ੋਰ ਲੱਗਿਆ ਸਾਡਾ। ਅਭੀ ਪਹੁੰਚ ਗਿਆ।
ਆਓ ਵੀ ਆਓ। ਤੇ ਪਹੁੰਚ ਗਿਆ ਸੰਗਤਾਂ ਜੀ ਕਿਸ਼ਨਗੰਜ ਬਿਹਾਰ ਚ। ਬੜਾ ਜ਼ੋਰ ਲੱਗਿਆ ਬਾਈ ਇੱਥੇ ਪਹੁੰਚਣ ਨੂੰ।
ਲਾ ਭਾਈ ਪਾਣੀ।
ਆਓ ਜੀ ਆਓ, ਆਓ ਜੀ ਆਓ, ਪਹੁੰਚੋ ਕਿਸ਼ਨਗੰਜ ਪਹੁੰਚ ਗਏ ਹਾਂ।
ਇੱਧਰ ਹੋ ਜਾ, ਗੱਡੀ ਆਉਣੀ।
ਹਾਂ ਪਹੁੰਚ ਗਏ, ਪਹੁੰਚ ਗਏ।
ਕੱਲੇ ਕੱਲੇ ਭੱਜ ਲੈਂਦੇ ਨੇ।
ਆਓ ਵੀ ਆਓ, ਆਜੋ ਆਜੋ। ਹੁਣ ਤਾਂ ਸਵੇਰ ਦੇ ਬੈਠੇ ਦੋ ਵਜੇ, ਆ ਜਾਓ ਹਿੰਮਤ ਨਾਲ। ਬੜਾ ਔਖਾ ਸਫ਼ਰ ਕੱਢਿਆ ਅੱਜ।
ਬੈਗ ਖਾਣੇ ਕੁੱਟਣੇ ਬਣ ਜਾਣਾ, ਸਵੇਰੇ ਕੱਢ ਲੈਂਗੇ ਰੋਡ ਤੇ ਫਿਰ। ਹੋਰ ਰਾ- ਅੰਦਰ ਪੈਣੇ ਵਾਸਤੇ ਜਗ੍ਹਾ ਨਹੀਂ ਹੋਣੀ ਤੁਹਾਨੂੰ।
ਆਓ ਜੀ ਆਓ, ਪਹੁੰਚੋ ਪਹੁੰਚੋ।
ਇੱਕ ਹੋਰ ਹੈ ਨਾ, ਉਹਦੇ ਕਾਰਨ ਤੁਹਾਨੂੰ ਲੱਤਾਂ ਨਹੀਂ ਸਾਲ ਹੁੰਦੀਆਂ ਸੀਟਾਂ ਕਰਕੇ। ਹੈਂ? ਕਹਿੰਦਾ ਦਰਦ ਹੋਇਆ ਲੱਤ ਮਾ, ਲੱਤਾਂ ਨਹੀਂ ਸਿੱਧੀਆਂ ਹੁੰਦੀਆਂ ਸੀਟਾਂ ਕਰਕੇ। ਹਾਂ ਹਾਂ, ਤਾਂ ਹੀ ਉਤਰੇਗਾ ਆਪਣੇ।
ਆ ਫੜਾ ਦੇ ਮੁੰਡਾ।
ਇਹਨਾਂ ਨੂੰ ਸਾਂਭੋ, ਨਿਆਣੇ ਨੂੰ ਸਾਂਭ ਕੇ ਗੱਲਾਂ ਗੱਲਾਂ ਨਹੀਂ ਛੱਡਣਾ ਹੈ ਇੱਥੇ।
ਆ ਸਾਹਿਬ ਸਾਹਿਬ ਸਾਹਿਬ, ਟ੍ਰੈਫਿਕ ਜ਼ਿਆਦਾ ਹੈ।
ਉਹ ਸਕੂਟਰ ਮਜੇ ਆ ਗਏ ਤਾਂ ਇਹ ਇੱਧਰ ਕਿੱਧਰ ਨੂੰ ਚੱਲੇ ਆ ਤੁਸੀਂ?
ਆਜੋ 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 ਆਜੋ,
ਅੰਦਰ ਚਲੋ ਇੱਧਰ।
ਇੱਧਰ ਉੱਧਰ ਉੱਧਰ ਚਲੋ।
ਓਏ ਕੰਚ ਦਾ ਇੱਧਰ, ਕੰਚ ਇੱਧਰ, ਇੱਧਰ ਆ ਜਾਓ।
ਬੰਦੇ ਦੇਖਦੇ ਇਹ ਨਾਲ ਗੱਲ ਕਰਾਈ ਸੀ ਬੰਦੇ ਨੇ, ਕਹਿੰਦਾ ਮੈਂ ਰੱਬ ਤੋਂ ਬੱਚਾ ਵਾ।
ਉਹ ਆ ਗਿਆ ਟੈਂਪੂ ਜਿਹਾ, ਲੰਘ ਜਾਣ ਦੋ,
ਚਲੋ ਚਲੋ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ।
ਲੰਘ ਜਾਓ, ਜਾਓ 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 ਜਾਓ, ਉੱਧਰ ਜਾਓ। ਲੋ ਜੀ ਪਹੁੰਚ ਗਏ ਹੁਣ ਕਿਸ਼ਨਗੰਜ। ਸੰਗਤਾਂ ਉਤਰ ਰਹੀਆਂ ਸਾਰੀਆਂ। ਬਹੁਤ ਟਾਈਮ ਲੱਗਿਆ, ਟ੍ਰੈਫਿਕ ਬਹੁਤ ਇੱਥੇ ਤਾਂ।
ਇੱਧਰ ਆ ਜਾ। ਚਲੋ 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 ਚਲੋ।
ਉਹ ਬੈਗ ਚੱਕਣ ਲੱਗ ਗਿਆ ਉਹਦਾ। ਹੂੰ ਇਹ ਬੈਗ ਬੈਗ ਚੱਕਣ ਲੱਗ
ਚਲੋ
ਬਾਈਕਾਂ ਨੂੰ ਨਾ, ਉਹ ਬਾਈਕ ਨਾ ਆ ਜਾ ਯਾਰ ਟਿਕਾ
ਕਿਉਂ
ਬੈਗ ਬਾਅਦ ਬਾਅਦ ਚੱਕ ਲਿਓ ਉੱਥੇ ਦੇਖ।
ਤੇ ਬਾਈਕ ਅੰਦਰ ਜਗ੍ਹਾ ਹੈਗੀ ਹੈ ਕਿਤੇ ਇੰਨੀ? ਇੱਕ ਹਾਲ ਚ ਇਹਨਾਂ ਨੇ ਪੈਣਾ, ਇੱਕ ਚ
ਉਹਦਾ ਬਾਅਦ ਮਲੇ
ਉਹ ਬੈਗ ਬਾਅਦ ਚ ਕੱਢ ਲਿਓ ਬਾਈ,
ਤੁਸੀਂ। ਉਹ ਬਾਈਕ ਨਾ ਆ ਯਾਰ ਕੱਢੋ।
ਦੇਖ ਕੇ ਕੱਢ ਲੂੰਗਾ ਬੈਗ।
ਚਲੋ ਚਲੋ ਚਲੋ
ਨਹੀਂ ਚੱਕ ਲੈਣ ਬੈਗਾਂ ਦਾ ਕਿਆ ਹੈ
ਉਹਦਾ ਸਾਰਿਆਂ ਨੇ ਬਣਾ
ਚਲੋ, ਆ ਜਾਓ ਆ ਜਾਓ ਹਿੰਮਤ ਨਾਲ।
ਹੈ ਚੱਕ ਲੈਣ ਬੈਗਾਂ ਦਾ।
ਹੈਂ ਬਾਬਾ ਜੀ, ਬਾਈਕ ਅੰਦਰ ਇੱਕ ਹਾਲ ਚ ਤੀਨ ਬੀਬੀਆਂ ਨੇ ਬਹਿਣਾ, ਇੱਕ ਚ ਬੰਦਿਆਂ ਨੇ ਬਹਿਣਾ
ਪਹਿਲਾਂ ਸੈਟਿੰਗ ਕਰ ਲਓ ਨਾ ਵੀ ਕਿੱਥੇ ਪੈਣਾ,
ਬੰਦੇ ਪੈਣਾ।
ਹੈ।
ਸੈਟਿੰਗ ਤਾਂ ਹੋਊਗਾ।
ਇੰਨੀ ਜਗ੍ਹਾ ਕਿਤੇ ਇਹ ਥੋੜਾ ਨਾ ਆਰਾਮ ਹੈ।
ਹਾਂ ਬਸ ਐਡਜਸਟਮੈਂਟ ਕਰ ਲਓ, ਫਿਰ ਚੱਕ ਲਿਓ ਬੈਗ ਆ ਕੇ।
ਹੈਗਾ ਉਹ ਛੋਟਾ ਜਿਹਾ। ਹਾਂ,
ਆਓ ਜੀ ਆਓ।
ਕਹਿੰਦਾ ਵੀ ਹਿੱਲ ਹੁੱਲ ਜਾਣਾ ਮੈਨੂੰ ਲੱਗਦਾ।
ਹੈਂ
ਕਿੰਨੀ ਬਹਿ ਗਈ
ਉਧਰ ਮਨਦੀਪ ਮੈਨੂੰ ਕਹੀ ਜਾਂਦਾ, ਕਹਿੰਦਾ ਇਹਦੀ ਰਿਪੋਰਟ ਭੇਜ ਦੇ ਸੀਲੂ ਨੂੰ, ਕਹਿੰਦਾ ਦੇਖ ਲੂੰਗਾ ਵੀ ਹੋ ਤਾਂ ਨਹੀਂ ਗਿਆ ਕੁਛ ਮਨਦੀਪ।
ਕਿ ਕੌਣ ਕੌਣ ਦਾ? ਅੱਛਾ ਨਹੀਂ, ਦੋ ਮੈਂ ਉਹ ਮੈਂ ਥੋੜਾ ਹੀ ਹੈ, ਮੈਂ ਤਾਂ ਕੋਈ ਫੋਟੋ ਵੀ ਨਹੀਂ ਹੈਗੀ ਇਹ ਚ, ਥੋੜੇ ਵਾਸਤੇ ਹੀ ਕਰਦਾ ਮੈਂ ਤਾਂ।
ਲੈ ਲੈ ਪੰਪ ਮਾਰਦਾ ਸਾਨੂੰ।
ਦੇਖਿਆ ਦੇਖ ਇੱਕ ਭੀਮ ਤਾਂ ਤਵਾ ਲਾ ਆਂਦਾ ਇਹਦਾ, ਭੀਮ ਇੱਕੋ ਗੱਲ ਨੂੰ ਕਹੀ ਜਾਂਦਾ ਉਹ।
ਇੰਨੇ ਬੰਦ ਕਰ ਦੇ ਇਹਨੂੰ।
ਉਤਰ ਹੀ ਸੰਗਤ ਉਤਰ ਜਾਂਦੇ। ਇਹ ਸੰਗਤ ਵਾਸਤੇ ਸਭ ਕੁਛ ਹੈ। ਦੇਖੀ ਜਾਉਂਗੇ YouTube channel ਪਰ ਲਾਸਟ ਦਾ ਜ਼ਿਆਦਾ ਚੱਲ।
ਉਹ ਕਿੱਥੇ ਮੰਮਾ, ਕਿੱਥੇ ਮੰਮਾ?
ਆ ਜਾਓ, ਆ ਜਾਓ, ਆ ਜਾਓ ਭਾਈ।
ਆਓ ਜੀ ਆਓ, ਟਾਈਮ ਬਹੁਤ ਹੋ ਗਿਆ।
ਆ ਗੱਡੀ ਫੇਰ ਆ ਗਈ।
ਉਹ ਆ ਗਿਆ ਮੰਮਾ।
ਹੈਂ
ਓ ਮੰਮਾ
ਹਾਂ ਗੱਡੀਆਂ ਬਹੁਤ ਆਉਣੀਆਂ ਗੱਡੀਆਂ, ਉਹ ਤਾਂ ਦੂਈ ਤੱਕ ਨਿਕਲੇ ਹੀ ਨਾਲ ਲੱਗਦੀ।
ਇੱਧਰ ਹੁਣੀ ਫੜ।
ਮਨੀ ਬੈਗ ਕਾਹਨੂੰ ਕੱਢ ਲਿਆ ਈ?
ਆਓ ਜੀ ਆਓ।
ਚਲੋ ਆ ਗਏ ਜੀ, ਆ ਗਏ, ਆ ਗਏ ਸੰਗਤਾਂ ਸਾਰੀ ਆ ਗਈਆਂ ਵੀ, ਪਿੱਛੇ ਰਹਿ ਗਿਆ ਕੋਈ?
ਬਹੁਤ ਰਹਿੰਦਾ।
ਜਸਦੇਵ, ਸਾਰੀ ਚੱਪਲ ਬਾਹਰ ਕੱਢ ਦੇ, ਸਾਰੀ ਚੱਪਲ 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 ਬਾਹਰ ਕੱਢ ਦੇ, ਸਾਰੀ ਚੱਪਲ ਬਾਹਰ ਗੇੜ ਦੇ, ਚੱਪਲ ਸਾਰੀਆਂ ਹੀ ਬਾਹਰ ਗੇੜ ਦੇ।
ਉਤਰ ਜਾਂਦੇ ਫਿਰ ਉਹਨੇ, ਫਿਰ ਬਾਅਦ ਨੂੰ ਚੱਕ ਲਈ।
ਆਪੇ ਚੱਕੀ ਬਾਅਦ ਚ।
ਫਿਰ ਇਹਨਾਂ ਤੋਂ ਉਤਰ ਜਾਂਦੇ ਜਿਹੜੀ ਆਉਣੀ।
ਸਾਰੀ ਚੱਪਲ ਬਾਹਰ ਗੇੜ ਦੇ ਉੱਥੇ, ਆਪੇ ਚੱਕ ਪਾਈ ਜਾਣਾ ਦੇਖ ਕੇ।
ਆਹੋ ਕਿਆ ਆਹ ਸਾਨੂੰ ਚੱਪਿਆਂ ਨਾਲ ਲਿਆਉਂਦੇ ਸਾਰਿਆਂ ਨੂੰ।
ਉਹ ਚੱਪਲਾਂ ਕੱਢ, ਚੱਪਲਾਂ ਅੰਦਰ ਦੇ। ਹੁਣ ਚੱਪਲਾਂ ਅੱਧੀਆਂ ਉੱਪਰ ਰਹਿ ਗਈਆਂ ਜੀ, ਅੱਧੀਆਂ ਥੱਲੇ ਆ ਗਈ। ਕੀ ਪੈਰ ਸੰਗਤ ਖੜੀ ਹੈ ਬਾਹਰ ਇੱਕ ਨਹੀਂ। ਤੇਰਾ ਪੈਰ ਨਹੀਂ ਆਇਆ ਹੈ। ਆ ਦੇਖ ਤੇਰਾ ਕੰਮ ਹੋਇਆ।